ਨਫਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਹੈ ਪਾਜ ਲੋਕਾਂ ਨੇ ਡਿਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿਹਦੇ ਨਾਲ ਹੈ ਤੁਸੀਂ ਇਹ ਤੁਸ਼ਟ ਦਿੱਤੇ ਕੁਝ ਨਹੀਂ ਆਉਣਾ ਇਹ ਲੋਕਾਂ 'ਚ ਕਿੱਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਘੁੱਟਿਆ ਤੇ ਹੁਣ ਬੂਸਟ ਫੋਰ ਕਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ 'ਚ ਤਿਆਰ ਹੋ ਜਵੇ ਵੀ ਫੇਰ ਵਾਰੀ ਆਉਣ ਵਾਲੀ ਹੈ। ਸੁਖਪਾਲ ਖੈਰ ਨੇ ਆਪ ਕਦੇ ਕੀਤੀ ਕੀਤੇ ਜਿਹੜੀ ਬੋਲਣ ਵਾਲੇ ਆ। ਇਹ ਅੱਜ ਰਾਣਾ ਜੀ ਨੇ ਸਾਰੇ ਪੰਜਾਬ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ ਇਹ ਪ੍ਰੋਗਰਾਮ ਚਾਲੂ ਕੀਤੇ। ਮਾਲਵੇ ਦੇ ਵਿੱਚ ਤਿੰਨ ਪ੍ਰੋਗਰਾਮ ਹੋਏ ਤੇ ਅੱਜ ਸੁਲਤਾਨਪੁਰ ਦੇ ਵਿੱਚ ਉਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਵੀ ਮੱਕੀ ਬਹੁਤ ਹੁੰਦੀ ਆ ਤੇ ਲੋਕਾਂ ਨੂੰ ਬੜੀ ਚਿੰਤਾ ਸੀ ਵੀ ਮੱਕੀ ਦਾ ਹੋਊਗਾ। ਸੋ ਉਹਦੇ ਰਿਲੇਟਡ ਵਿੱਚ ਪ੍ਰੋਗਰਾਮ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇਸ ਚੀਜ਼ ਦੀ ਚਿੰਤਾ ਨਹੀਂ ਹੋਊਗੀ ਸਾਡੀ ਫਸਲ ਦਾ ਭਾਅ ਸਾਨੂੰ ਕਿੰਨਾ ਸਹੀ ਮਿਲੂਗਾ। ਤੇ ਇਹਦੇ ਇਲਾਵਾ ਨਵਤੇਜ ਸਿੰਘ ਚੀਮਾ ਜੀ ਨੇ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਕਿਹਾ ਵੀ ਆਪਾਂ ਵੀ ਉਸ ਹੀ ਦਿਨ ਰੱਖ ਕੇ ਦਿਖਾ ਦੇਣਾ ਵੀ ਲੋਕ ਸੁਲਤਾਨਪੁਰ ਦੇ ਕਿਹਦੇ ਨਾਲ ਹੈ ਸੋ ਅੱਜ ਲੋਕਾਂ ਨੇ ਸਾਈਡ ਕਰਕੇ ਆਪਣਾ ਫਤਵਾ ਦਿੱਤਾ ਕਿ ਲੋਕ ਕਿਹਦੇ ਨਾਲ ਹੈ ਤੁਸੀਂ ਇਹ ਆਪਣੇ ਸੰਬੋਧਨ ਦੌਰਾਨ ਦੱਸਿਆ ਵੀ ਵਿਜਲੇਸ ਅਨੁਵਾਰ ਜਿਹੜੇ ਨਵਤੇਜ ਸਿੰਘ ਚੀਮਾ ਦੇ ਕਾਰਜਕਾਰ ਦੌਰਾਨ ਪਸਵਜਲਾ ਸੀ ਥਾਲਾ ਸਮਾਗਮ ਹੋਇਆ ਉਹਦੀ ਸ਼ੁਰੂ ਹੋ ਗਈ ਹੈ ਕਿ ਇਸ ਨੂੰ ਕਿੱਦਾਂ ਦੇਖਦੇ ਹੋ ਵੀ ਜਿਹੜੇ ਹੁਣ ਉਹਨਾਂ ਇਨਾ ਤਰ੍ਹਾਂ ਦੋਸ਼ ਲੱਗਦੇ ਰਿਹਾ ਵੀ ਪੈਸਿਆਂ ਦਾ ਗਵਨ ਹੋਇਆ ਵਾ ਜਾਂ ਸਹੀ ਤਰ੍ਹਾਂ ਪੈਸੇ ਨਹੀਂ ਲੱਗੇ ਵੀ ਇਹ ਬਿਜ਼ਨਸ ਸਹੀ ਤਰੀਕੇ ਨਾਲ ਜਾਂਚ ਕਰਕੇ ਇਹਨੂੰ ਸਿੱਟੇ ਤੱਕ ਲਿਜਾਊ। ਵੇਖੋ ਮੈਨੂੰ ਇਲਾਕੇ ਦੇ ਲੋਕਾਂ ਨੇ ਇਲੈਕਸ਼ਨ ਦੇ ਵਿੱਚ ਇਹ ਕਹਿਆ ਸੀ ਵੀ ਇਹ ਜਾਂਚ ਕਰਾਉਣੀ ਹੈ। ਤੇ ਸੈਸ਼ਨ ਦੇ ਵਿੱਚ ਮੈਂ ਮੁੱਦਾ ਚੱਕਿਆ ਮੁੱਖ ਮੰਤਰੀ ਸਾਹਿਬ ਨੂੰ ਰਿਟਰਨ ਦਿੱਤਾ ਤੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਇਨਕੁਆਇਰੀ ਆ ਉਹ ਚਾਲੂ ਹੋ ਗਈ ਆ ਤੇ ਹੁਣ ਭਾਈ ਉਹਦੇ ਜਿਹੜੇ ਜਵਾਬ ਉਹ ਦੇਣੇ ਪੈਣਗੇ। ਜੇ ਤੁਸੀਂ ਗੱਲ ਕੀਤੀ ਸੀ ਸੈਂਟਰ ਤੋਂ ਵੀ ਜਿਹੜੇ ਫੰਡਸ ਲੁਕੇ ਸੀ ਲੇਕੇ ਆ 550 ਸਾਲਾਂ ਪਹਿਲੇ ਸੈਂਟਰ ਗਵਰਨਮੈਂਟ ਨੇ ਪਿੰਡ ਬਾਬੇ ਨਾਨਕ ਦਾ ਬਣਾਉਣ ਦਾ ਐਲਾਨ ਕੀਤਾ ਸੀ ਫਿਰ ਸਾਹਿਬ ਦੇ ਪਿੱਛੇ ਜਗਾ ਵੀ ਆਇਡੈਂਟੀਫਾਈ ਉਹਨਾਂ ਨੇ ਕੀਤੀ ਸੀ ਪਰ 1920 ਤੋਂ 19 ਤੋਂ ਲੈ ਕੇ ਹੁਣ ਤੱਕ ਸਮਾਂ ਬੀਤ ਗਿਆ ਵਾ ਪਰ ਹਾਲੇ ਤੱਕ ਕੋਈ ਉੱਥੇ ਨਾ ਕਾਰਜ ਸ਼ੁਰੂ ਹੋਇਆ ਨਾ ਉਹ ਉਦਘਾਟਨ ਤੇ ਨਾ ਹੀ ਉਹਦੇ ਬਾਰੇ ਕੋਈ ਫੰਡ ਦੀ ਗੱਲ। ਦੇਖੋ ਅੱਜ ਦੀ ਡੇਟ 'ਚ ਸਭ ਤੋਂ ਪਹਿਲਾਂ ਜਿਹੜੇ ਫੰਡ ਲੈਪਸ ਹੋ ਰਹੇ ਸੀਗੇ ਉਹ 50 ਕਰੋੜ ਰੁਪਈਆ ਮੈਂ ਲੈ ਕੇ ਆਇਆ ਅੱਜ ਡੀਸੀ ਸਾਹਿਬ ਦੇ ਖਾਤੇ ਦੇ ਵਿੱਚ 100 ਕਰੋੜ ਤੋਂ ਉੱਤੇ ਪਿਆ। ਕੁਝ ਪੈਸੇ ਜਿਹੜੇ ਕੰਮ ਸੀਵਰੇਜ ਦੇ ਪੀਣ ਵਾਲੇ ਪਾਣੀ ਦੇ ਚੱਲ ਰਹੇ ਆ ਉਹਨਾਂ ਦੀ ਪੇਮੈਂਟ ਵੀ ਉਹਦੇ ਚ ਹੋਣੀ ਆ ਉਹਦੇ ਤੋਂ ਇਲਾਵਾ ਸਾਡੇ ਕੋਲ 60 60 ਤੋਂ 60 55 65 ਪਾਈ ਦਾ ਸੁੱਤੇ ਥੱਲੇ ਕਰੋੜ ਫालतू ਪਿਆ ਹੋਏਗਾ ਉਹਦਾ ਸਪੋਰਟ ਸਟੇਡੀਅਮ ਜੋ ਮੇਰੀ ਚਾਹਤ ਸੀ ਉਹ ਹੁਣ ਪੜਾ ਕੇ ਦਊਗਾ ਤੇ ਕਿਰਪਾ ਗੁਰੂ ਸਾਹਿਬ ਦੀ ਆ ਉਹਨਾਂ ਦੀ ਗੁਰਨਾਨਕ ਪਾਸ਼ੇ ਦੀ ਧਰਤੀ ਤੇ ਜੇ ਕੰਮ ਚੰਗੇ ਕਰਾਂਗੇ ਤੇ ਫਿਰ ਚੋਰ ਲਾਉਣ ਦੀ ਲੋੜ ਨਹੀਂ ਮਾਲਕ ਆਪਣੇ ਆਪ ਹੀ ਕਿਰਪਾ ਕਰਕੇ ਸਾਰਾ ਕੰਮ ਉਹ ਆਪ ਕਰਾ ਦੇ ਸਾਤਿਵੇਂ ਹੋ ਰਹੇ ਨੇ ਕਿ ਪਾਸੇ ਤੁਹਾਡੀ ਰੀਡੀ ਹੋ ਰਹੀ ਦੂਸਰੇ ਪਾਸੇ ਮੇਰੇ ਵਾਲੀ ਤਾਂ ਤੁਸੀਂ ਵੇਖ ਲਈ ਉਹਨਾਂ ਵਾਲੀ ਵੀ ਵੇਖ ਕੇ ਆਏ ਆ ਤੇ ਜਵਾਬ ਤੁਸੀਂ ਦਿਓਗੇ ਉਹ ਕਹਿੰਦੇ ਬੂਸਟ ਭਰਨ ਆਏ ਨਵਦੇਸ਼ ਸਿੰਘ ਜੀ ਮਾਨੂੰ ਇਹ ਲਿਖਦਾ ਹੈ ਨਾ ਇਹ ਬੂਸਟ ਦਿੱਤਿਆ ਕੁਝ ਨਹੀਂ ਆਉਣਾ ਇਹ ਲੋਕਾਂ ਚ ਕਿਦਾਂ ਤੁਸੀਂ ਵਿਚਰੋਗੇ ਲੋਕਾਂ ਨੂੰ ਲੁੱਟਿਆ ਕੁੱਟਿਆ ਤੇ ਹੁਣ ਬੂਸਟ ਹੋਰ ਭਰ ਦਿਓ ਕਿ ਅਗਲੀ ਤਿਆਰੀ ਲੋਕਾਂ ਦੇ ਦਿਮਾਗ ਚ ਤਿਆਰ ਹੋ ਜਵੇ ਵੀ ਫੇਰਬਾਰੀ ਆਉਣ ਵਾਲੀ ਹੈ ਸਤਿ ਮੱਕੀ ਸੰਬੰਧੀ ਸ਼ੁਭੀ ਹਮਲਾ ਕੀਤਾ ਹੈ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ 2B ਮਾਡਲ ਲਾਗੂ ਕਰਨਾ ਚਾਹਨਾ ਹੈ ਰਾਣਾ ਜੀ ਵੀ ਤੇ ਨਿੱਜੀ ਮਾਡਲ ਜਿਹੜਾ ਸਥਾਪਿਤ ਕਰਨਾ ਚਾਹੁੰਦੇ ਨੇ ਨਿੱਜੀ ਮੰਡੀਕਰਨ ਕਰਨਾ ਚਾਹੁੰਦੇ ਨੇ ਤੇ ਵਿਚ ਨਾਲ ਬਣਾਉਣਾ ਚਾਹੁੰਦੇ ਨੇ ਇਹ ਰੋਕਣਾ ਸੁਖਪਾਲ ਖੇਰੇ ਨੇ ਆਪ ਕਦੇ ਖੇਤੀ ਕੀਤੀ ਨੂੰ ਜਿਹੜੇ ਬੋਲਣ ਵਾਲੇ ਤੇ ਮੈਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਇਹ ਲੋਕ ਜਾਣਦੇ ਹਰੇਕ ਬੰਦੇ ਦੇ ਜ਼ੁਬਾਨ ਤੇ ਆ ਕਿ ਮੱਕੀ ਦਾ ਪਿਛਲੇ ਦੋ ਸਾਲਾਂ ਚ ਕਿਸ ਤਰੀਕੇ ਨਾਲ ਪਾਮੈਂਟ ਹੋਇਆ ਸੋ ਲੋਕ ਜਾਣਦੇ ਆ ਤੇ ਇਹ ਸਵਾਲ ਲੋਕਾਂ ਨੂੰ ਪੁੱਛੋ ਦੱਸਣਗੇ ਕਿ ਉਹਨਾਂ ਨੂੰ ਫਸਲਾਂ ਦਾ ਭਾਅ ਮਿਲਿਆ ਜਾਂ ਨਹੀਂ ਮਿਲਿਆ ਤੇ ਆਉਣ ਵਾਲੇ ਸਮੇਂ ਚ ਵੀ ਮੈਂ ਸਾਰੇ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਹਿੰਨਾ ਵੀ ਤੁਹਾਨੂੰ ਮੱਕੀ ਦਾ ਭਾਅ ਡਿਗਣ ਨਹੀਂ ਦੂੰਗਾ ਕਿਰਪਾ ਮਾਲਕ ਦੀ ਹੋਣੀ ਹੈ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ ਗੁਰਨਾਨਕ ਪਾਤਸ਼ਾਹ ਨੇ ਤੇ ਭਾਅ ਇਹਦਾ ਵਧੀਆ ਤਰੀਕੇ ਨਾਲ ਮੇਨਟੇਨ ਕਰਕੇ ਦਿਆ ਰਾਜਾ ਬੜੇ ਗ੍ਰਿਨ ਕਿਹਾ ਕਿ ਰਾਣਾ ਪਰਿਵਾਰ ਦੇ ਕਾਂਗਰਸ ਵਾਲੇ ਸ਼ਾਮਲ ਹੋਣਾ ਇਹਦਾ ਮਤਲਬ ਕਾਂਗਰਸ ਇਕਜੁੱਟ ਨਹੀਂ ਠੀਕ ਹੈ ਇਹਦੇ ਬਸ ਠੀਕ ਹੈ ਤੇ ਉਹਨਾਂ ਲਈ ਰਾਣਾ ਪਰਿਵਾਰ ਰੈਲੀ 'ਚ ਨਹੀਂ ਆਇਆ ਇਹਦਾ ਮਤਲਬ ਇਹ ਨਹੀਂ ਹੈ ਕਿ ਕਾਂਗਰਸ ਇਕਜੁੱਟ ਨਹੀਂ ਮੈਂ ਤੇ ਹੈ ਹੀ ਆਜ਼ਾਦ ਭਾਈ ਕਾਂਗਰਸ 'ਚ ਹੈ ਹੀ ਨਹੀਂ ਅਜੇ ਜਿੱਦਣ ਆਉਣਾ ਹੋਊਗਾ ਆਜਾਂਗੇ ਹਰਦਾਬਾ ਜੀ ਨੇ ਕਿਹਾ ਕਿ ਨਵਦੇਸ਼ ਜੀ ਮੈਂ ਸਾਡਾ ਦੇ ਕਾਂਗਰਸ ਦਾ ਲੀਡਰ ਹੈ ਇਹਨਾਂ ਨੇ ਕਿਹਾ ਕਿ ਜਿਹੜਾ ਕਾਂਗਰਸ ਦਾ ਤੇ ਉਹਨਾਂ ਦਾ ਲੀਡਰ ਹੈ ਤੇ ਫਿਰ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਕਿ ਅਸੀਂ ਇਹ ਜਦੋਂ ਹੁਣ ਏਸੀਪੀਆ ਵਿਜਲੇਸ ਦੀ ਇਨਕੁਆਇਰੀ ਹੋਣੀ ਹੈ ਜਿਹਨੇ ਗੁਰਨਾਨਕ ਪਾਤਸ਼ਾਹ ਦੇ ਪੈਸੇ ਖਾਦੇ ਆ ਉਸ ਇਨਕੁਆਇਰੀਆਂ ਦੇ ਵਿੱਚ ਵੀ ਨਾਲ ਜਾਵਾਂਗੇ ਇਹਨੂੰ ਕੱਲਾ ਨਹੀਂ ਛੱਡਾਂਗੇ ਪੰਜਾਬ ਦੇ ਸਹਿ ਇੰਚਾਰਜ ਰਵਿੰਦਰ ਢਾਲਵੀ ਨੇ ਕਿਹਾ ਕਿ ਨਵਦੀਜ ਤੂੰ ਅੱਗੇ ਵਧੋ ਹਮ ਤੁਹਾਰੇ ਸਾਥ ਹ ਨਵਦੀਜ ਅੱਗੇ ਵਧੋ ਤੂੰ ਅਕੇਲੇ ਰਹਿ ਜਾਓਗੇ ਬਾਤ ਲੋਕੋ ਕੇ ਸਾਥ ਹੋਗੀ ਅਕੇਲੇ ਨਵਦੀਜ ਸੇ ਕੁਛ ਨਹੀਂ